ਜਿਸ ਦਿਨ ਅਸੀਂ ਆਪਣੇ ਮਾਨਸਿਕ ਵਿਚਾਰਾਂ ਵਿੱਚ ਚੱਲ ਰਹੇ ਗਲਤ ਫੁਰਨੇ, ਗਲਤ ਸੋਚ, ਗਲਤ ਚਿੰਤਨ ਦਾ ਵਿਰੋਧ ਕਰਨ ਲੱਗ ਪਾਂਗੇ, ਅੰਦਰ ਤੋਂ ਸ਼ੁਰੂ ਹੋਵਾਂਗੇ ਸਫਾਈ ਕਰਨੀ, ਫਿਰ ਅਸੀਂ ਸਮਾਜ ਲਈ ਕੁਝ ਕਰ ਸਕਾਂਗੇ। ਪਰ ਜੇ ਸਿਰਫ ਸਮਾਜ ਦੇ ਵਿੱਚ ਇਸ ਕਰਕੇ ਆਵਾਜ਼ ਉਠਾ ਰਹੇ ਕਿ ਸਾਡਾ ਨਾਮ ਬਣੇ, ਸਾਨੂੰ ਦੌਲਤ ਸ਼ੋਹਰਤ ਮਿਲੇ, ਇਹ ਬਿਲਕੁਲ ਕਾਰਗਰ ਤਰੀਕਾ ਨਹੀਂ ਹੈਗਾ। ਜੋ ਇਨਸਾਨ ਆਪਣੇ ਜੀਵਨ ਨੂੰ ਚੰਗੇ ਵਿਚਾਰਾਂ 'ਚ, ਚੰਗੀ ਰੂਲਿੰਗ 'ਚ, ਨੇਕ ਨੀਤੀ ਵਿੱਚ ਲੈ ਕੇ ਆਉਂਦਾ, ਇੱਕ ਦਿਨ ਉਹੀ ਸਮਾਜ ਦਾ ਭਲਾ ਕਰਦਾ। ਅਜਿਹੇ ਇਨਸਾਨਾਂ ਦੀ ਗਿਣਤੀ ਕਿਤੇ ਕਰੋੜਾਂ ਦੇ ਵਿੱਚ ਇੱਕ ਅੱਧ ਹੁੰਦੀ ਹੈ। ਉਹਨਾਂ ਨੂੰ ਸੰਤ, ਸਾਧੂ, ਮਹਾਂਪੁਰਖ, ਬ੍ਰਹਮ ਗਿਆਨੀ ਆਖਦੇ ਹਨ।